ਆਪਾਂ ਨੂੰ ਪਤਾ ਵੀ ਕਈ ਗੋਰਿਆਂ ਨੂੰ, ਹੁਣ ਆਪਾਂ ਜਦੋਂ ਤੁਸੀਂ ਮੀਡੀਆ ਤੇ ਦੇਖਦੇ ਗੱਲ, ਕਈਆਂ ਨੂੰ ਤਾਂ ਕੁਛ ਪਤਾ ਹੀ ਨਹੀਂਗਾ, ਫੈਕਟਸ ਦਾ ਪਤਾ ਹੀ ਨਹੀਂਗਾ, ਟੋਟਲੀ ਇਗਨੋਰੈਂਟ ਆ, ਹਨਾ।
ਜੀ ਜੀ
ਉਹ ਜਿਹੜੇ ਉਸ ਤਰ੍ਹਾਂ ਦੇ ਬੰਦੇ ਆ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਗੁਰੂ ਘਰ ਕੀ ਆ ਤੇ ਮਸਜਿਦ ਕੀ ਆ,
ਬਿਲਕੁਲ।
ਹਨਾ। ਉਸ ਹਿਸਾਬ ਨਾਲ ਆਪਾਂ ਨੂੰ ਵੀ ਹੋਣਾ। ਪਰ ਮੇਨ ਗੱਲ ਹੈਗੀ ਇਹ ਗੱਲ ਇਹ ਨਹੀਂ ਗੀ ਵੀ ਇੱਕ ਕਮਿਊਨਿਟੀ ਦੇ ਅਟੈਕ ਆ, ਇੱਕ ਸਾਰੇ ਘੱਟ ਘੱਟ ਗਿਣਤੀਆਂ ਦੇ ਐਥਨਿਕ ਮਾਈਨੋਰਿਟੀਜ਼ ਦੇ ਅਟੈਕ ਆ। ਅੱਜ ਮੁਸਲਮਾਨਾਂ ਤੇ ਹੋਏ, ਕੱਲ ਨੂੰ ਸਿੱਖਾਂ ਤੇ ਹੋ ਸਕਦੀ, ਕੱਲ ਨੂੰ ਪਰਸੋਂ ਨੂੰ ਹੋਰ ਕਿਸੇ ਵੀ ਹੋ ਸਕਦੀ ਆ।
ਕੱਲ ਜੀ ਕਿੰਨੀ ਕੁ ਐਥਨਿਕ ਜੀ, ਇਹ ਗੱਲ ਤੁਹਾਡੀ ਬਿਲਕੁਲ ਠੀਕ ਸੀ ਕਿ ਅੱਜ ਜੇਕਰ ਮੁਸਲਮਾਨਾਂ ਦੇ ਉੱਤੇ ਇਹ ਭੀੜ ਪੈ ਰਹੀ ਹੈ, ਕੱਲ ਨੂੰ ਸਿੱਖਾਂ ਦੇ ਉੱਤੇ ਵੀ ਪੈ ਸਕਦੀ ਹੈ।
ਆਪਾਂ ਇਹ ਨਾ ਗੱਲ ਕਰੀਏ।
ਕਿੰਨੇ ਕੁ ਹੋਰ ਐਥਨਿਕ ਹੋਣਗੇ? ਅਸੀਂ ਪੂਰੇ ਕੰਟਰੀ ਦੀ ਜੇਕਰ ਗੱਲ ਕਰਦੇ ਹਾਂ ਸੈਂਸਸ ਦੇ ਮੁਤਾਬਕ, ਜਦ ਤੁਸੀਂ ਆਂਕੜੇ ਸ਼ੇਅਰ ਕਰ ਰਹੇ ਹੋ ਤਾਂ ਇਹ ਵੀ ਥੋੜਾ ਜਿਹਾ ਜ਼ਰੂਰ ਦੱਸ ਦਿਓ ਪਲੀਜ਼।
ਹਾਂਜੀ, ਜੇ ਟੋਟਲ ਐਥਨਿਕ ਮਾਈਨੋਰਿਟੀਜ਼ ਕਰੋ, ਇਸ ਦੇ ਵਿੱਚ ਪਾਕਿਸਤਾਨੀ, ਬੰਗਲਾਦੇਸ਼ੀ, ਅਫਰੀਕਨ, ਕੈਰੇਬੀਅਨ ਕਾਫੀ ਆ ਜਾਂਦੇ ਆ।
ਠੀਕ।
ਟੋਟਲ ਪਰਸੈਂਟੇਜ ਹੈਗੀ 18%, 18% ਟੋਟਲ ਯੂਕੇ ਦਾ ਪੋਪੂਲੇਸ਼ਨ
ਕੁੱਲ ਯੂਕੇ ਦੀ ਪੋਪੂਲੇਸ਼ਨ ਦੇ ਵਿੱਚ 18% ਹੈਗੇ ਨੇ ਐਥਨਿਕ ਮਾਈਨੋਰਿਟੀਜ਼।
ਐਥਨਿਕ ਮਾਈਨੋਰਿਟੀ, ਹਨਾ।
ਠੀਕ ਠੀਕ
ਉਹਦੇ ਵਿੱਚ ਜੇ ਇਨਫਲੇਟ ਕਰ ਲਈਏ, ਜਿਹੜੇ ਕਈ ਰੈਫਿਊਜੀ ਜਾਂ ਅਸਾਈਲਮ ਸੀਕਰਸ ਹੁੰਦੇ, ਉਹਨਾਂ ਦੇ ਕਈ ਵਾਰੀ ਵਿੱਚ ਨਹੀਂ ਗਿਣਤੀ ਆਉਂਦੀ, ਪਰ ਫਿਰ ਵੀ ਜੇ ਉਹਨਾਂ ਨੂੰ ਵੀ ਪਾ ਲਈਏ, ਇੰਨੀ ਗਿਣਤੀ ਹੈ ਨਹੀਂ ਜਿਸ ਤਰ੍ਹਾਂ ਆਮ ਲੋਕੀ ਕਹਿੰਦੇ ਆ।
ਜੀ। ਹੂੰ
ਠੀਕ ਆ, ਕਈ ਸ਼ਹਿਰਾਂ ਵਿੱਚ ਫੋਕਸ ਹੈਗੀ ਹੈ, ਕਨਸੈਂਟਰੇਸ਼ਨ ਹੈਗਾ, ਪਰ ਜੇ ਟੋਟਲ ਯੂਕੇ ਪੋਪੂਲੇਸ਼ਨ ਦੇਖੀਏ, ਐਕਚੁਅਲੀ ਕੁਛ ਵੀ ਨਹੀਂਗਾ, ਹਨਾ।
ਜੀ। ਹੂੰ ਬਿਲਕੁਲ।
ਸੋ ਆਪਾਂ ਇਹ ਦੇਖਣਾ ਵੀ ਜਿੰਨੇ ਆਪਾਂ ਜਿਹੜੇ ਸਟੇਟਮੈਂਟ ਆਉਂਦੇ ਆ ਜਾਂ ਜਿਹੜੀ ਗੱਲਬਾਤ ਆਉਂਦੀ ਆ ਮੀਡੀਆ ਤੇ, ਜਿਹੜੇ ਜਿਹੜੇ ਪ੍ਰੋਟੈਸਟਰ ਹੈਗੇ ਆ, ਇੱਕ ਪਾਸੇ ਉਹ ਟਾਰਗੇਟ ਕਰਦੇ ਆ ਮੁਸਲਮਾਨਾਂ ਨੂੰ, ਪਰ ਐਕਚੁਅਲੀ ਦੂਜੇ ਪਾਸੇ ਉਹ ਸਾਰੇ ਐਥਨਿਕ ਮਾਈਨੋਰਿਟੀਜ਼ ਨੂੰ ਟਾਰਗੇਟ ਕਰਦੇ ਆ।
ਹੂੰ ਜੀ ਜੀ
ਫਿਰ ਉਹਨਾਂ ਦਾ ਜ਼ਿਆਦਾ ਟਾਰਗੇਟ ਹੈਗੀ ਰੈਫਿਊਜੀਜ਼ ਤੇ ਅਸਾਈਲਮ ਸੀਕਰਸ ਤੇ।
ਜੀ।
ਹੁਣ ਆਪਣੇ ਫਿਰ ਕਮਿਊਨਿਟੀ ਦੀ ਗੱਲ ਆ ਜਾਂਦੀ ਆ, ਕਈ ਆਪਣੇ ਜਿਹੜੇ ਅਸਾਈਲਮਸ ਆ ਰੈਫਿਊਜੀਜ਼ ਦੇ ਵੀ ਵਰਖਲਾਫ ਹੋ ਜਾਂਦੇ ਵੀ ਕਾਹਤੋਂ ਆਏ ਆ ਇਹ, ਪਰ ਆਪਾਂ ਇਹ ਨਹੀਂ ਸੋਚਦੇ ਵੀ ਆਪਣੇ ਵੀ ਜਿਹੜੇ ਫੋਰ ਫਾਦਰ ਸੀਗੇ, ਆਪਣੇ ਫਾਦਰਸ, ਮਦਰਸ, ਗ੍ਰੈਂਡ ਪੇਰੈਂਟਸ, ਉਹ ਵੀ ਉੱਥੋਂ, ਉਹ ਵੀ ਪਹਿਲੋਂ ਇਸ ਹਿਸਾਬ ਨਾਲ ਇਸ ਮੁਲਕ ਵਿੱਚ ਆਏ ਸੀਗੇ, ਨਾ ਐਜ਼ ਰੈਫਿਊਜੀਜ਼, ਨਾ ਅਸਾਈਲਮ ਸੀਕਰਸ, ਪਰ ਇਸ ਮੁਲਕ ਵਿੱਚ ਐਜ਼ ਮਾਈਗ੍ਰੈਂਟਸ ਆਏ ਸੀਗੇ।
ਹੂੰ ਜੀ ਜੀ
ਕਿਉਂ ਆਏ ਸੀਗੇ? ਇੱਥੇ ਕੰਮ ਕਰਨ ਨੂੰ।
ਜੀ।
ਤੇ ਜੇ ਹੁਣ ਆਪਾਂ ਜਿਹੜੇ ਆਉਂਦੇ ਉਹਨਾਂ ਦੇ ਨਾਲ ਨਫ਼ਰਤ ਕਰਦੇ ਆ, ਉਹ ਵੀ ਗਲਤ ਗੱਲ ਆ, ਹਨਾ।
ਹੂੰ ਜੀ।
ਸੋ ਆਪਾਂ ਨੂੰ ਜਿਹੜੇ ਆਏ ਅਸਾਈਲਮ ਸੀਕਰਸ ਕਈ ਹੈਗੇ, ਕਈ ਜੈਨੂਇਨ ਵੀ ਆ, ਕਈ ਨਹੀਂ ਜੈਨੂਇਨ।
ਜੀ ਜੀ।
ਕਈ ਲੋਕੀ ਆਪਣੇ ਘਰ-ਬਾਰ ਛੱਡ ਕੇ, ਹੁਣ ਆਪਾਂ ਦੇਖਿਆ ਸੀਰੀਆ ਵਿੱਚ ਜੋ ਕੁਛ ਹੁੰਦਾ ਵਾ, ਯੂਕਰੇਨ ਵਿੱਚ ਜੋ ਕੁਛ ਹੋਇਆ ਸੀ, ਪਾਕਿਸਤਾਨ ਵਿੱਚ ਜੋ ਕੁਛ ਹੁੰਦਾ ਵਾ, ਕਈ ਅਫਰੀਕਨ ਸਟੇਟਸ ਹੈਗੇ ਜੋ ਕੁਛ ਆਪਾਂ ਨੂੰ ਪਤਾ ਹੁੰਦਾ, ਉਹ ਛੱਡ ਕੇ ਆਪਣਾ ਮੁਲਕ ਇੱਥੇ ਆਉਂਦੇ ਆ।
ਜੀ ਜੀ। ਤੇ ਹੁਣ ਮੌਜੂਦਾ ਦੇ ਹਾਲਾਤਾਂ ਦੀ ਅਸੀਂ ਜੀ ਮੌਜੂਦਾ ਹਾਲਾਤਾਂ ਦੀ ਜੇਕਰ ਅਸੀਂ ਗੱਲ ਕਰ ਰਹੇ ਹਾਂ ਤਾਂ ਸਟੂਡੈਂਟਸ ਸਾਨੂੰ ਸੁਣ ਰਹੇ ਨੇ ਜੋ ਬਾਹਰਲੇ ਮੁਲਕਾਂ ਤੋਂ ਆਏ ਨੇ, ਸਾਨੂੰ ਬਜ਼ੁਰਗ ਵੀ ਸੁਣ ਰਹੇ ਨੇ, ਸਾਨੂੰ ਕਾਰੋਬਾਰੀਏ ਵੀ ਸੁਣ ਰਹੇ ਨੇ, ਸੰਗਤਾਂ ਸੁਣ ਰਹੀਆਂ ਨੇ ਜੋ ਗੁਰੂ ਘਰ ਦਰਸ਼ਨ ਕਰਨ ਜਾਂਦੀਆਂ ਨੇ, ਉਹਨਾਂ ਦੇ ਲਈ ਤਮਾਮ ਕਿਹੜੀਆਂ ਹਦਾਇਤਾਂ ਹੋਣੀਆਂ ਚਾਹੀਦੀਆਂ ਨੇ ਜਿਨ੍ਹਾਂ ਦੇ ਉੱਤੇ ਅਸੀਂ ਇਸ ਵੇਲੇ ਨਜ਼ਰ ਰੱਖੀਏ, ਫੋਲੋ ਕਰੀਏ?
ਇੱਕ ਫੀਅਰ ਹੁੰਦਾ ਉਹਨਾਂ ਵਾਸਤੇ।
ਕੁਝ ਕੁ ਚੀਜ਼ਾਂ ਹੋਣਗੀਆਂ ਜਿਨ੍ਹਾਂ ਦੇ ਵੱਲ ਧਿਆਨ ਦੇਣ ਦੀ ਇਸ ਵੇਲੇ ਬੇਹੱਦ ਜ਼ਿਆਦਾ ਜ਼ਰੂਰਤ ਹੈ।
ਨਹੀਂ, ਬਿਲਕੁਲ, ਜਿਸ ਤਰ੍ਹਾਂ ਤੇ ਗੁਰੂ ਘਰਾਂ ਦੀ ਗੱਲ ਆ, ਆਪਾਂ ਨੂੰ ਇਹ ਚਾਹੀਦਾ ਵੀ ਗੁਰੂ ਘਰਾਂ ਵਿੱਚ ਵੱਧ ਤੋਂ ਵੱਧ ਸੇਵਾਦਾਰ ਚਾਹੀਦੇ ਆ ਤੇ ਦੂਜੇ ਇੱਕ ਸਟੈਂਡ ਬਾਈ ਤੇ ਚਾਹੀਦੇ ਆ, ਖਾਸ ਕਰਕੇ ਜਿਹੜੇ ਗੁਰੂ ਘਰ ਹੈਗੇ ਆ ਹਾਈ ਸਟਰੀਟ ਤੇ ਤਾਂ ਮੇਨ ਰੋਡਾਂ ਤੇ, ਕਰਕੇ ਆਪਾਂ ਨੂੰ ਪਤਾ ਜੇ ਉੱਥੇ ਹੋਈ ਸ਼ਰਾਰਤ ਉੱਥੇ ਹੋਣੀ ਆ, ਜਾਂ ਮਾਫ ਕਰਨਾ ਮੈਂ ਕਹਿਣ ਲੱਗਾ, ਜਾਂ ਕੋਈ ਮਸਜਿਦ ਦੇ ਲਾਗੇ ਹੋਣ, ਕਿਉਂਕਿ ਉੱਥੇ ਉਹਨਾਂ ਇਹ ਨਹੀਂ ਦੇਖਣਾ ਇੱਕ ਤੇ ਅਟੈਕ ਕਰਕੇ ਉਹਨੂੰ ਦੂਜੇ ਤੇ ਵੀ ਅਟੈਕ ਕਰ ਦੇਣਾ ਵਾ। ਸੋ ਇੱਕ ਤਾਂ ਆਪਾਂ ਨੂੰ ਹਾਈ ਅਲਰਟ ਹੋਣਾ ਚਾਹੀਦਾ। ਮੇਰੇ ਖਿਆਲ ਕਈ ਗੁਰੂ ਘਰ ਹੈਗੇ ਆ ਜਿਹੜੇ ਆਟੋਮੈਟਿਕ ਨੂੰ ਹਾਈ ਅਲਰਟ ਆ। ਇਹ ਨਹੀਂ ਮਤਲਬ ਵੀ ਆਪਾਂ ਆਪਣੇ ਗੁਰੂ ਘਰ ਬੰਦ ਕਰ ਦਈਏ, ਇਹ ਤਾਂ ਫਿਰ ਆਪਾਂ ਮਰਿਆਦਾ ਤੋਂ ਦੂਰ ਚਲ ਗਏ। ਗੁਰੂ ਘਰ ਖੁੱਲ੍ਹੀ ਰੱਖੋ ਪਰ ਸਿਕਿਉਰਿਟੀ ਜਾਰੀ ਹੋ ਜਾਵੇ।